ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਸੰਯੁਕਤ ਰਾਜ ਅਮਰੀਕਾ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਿਹੜਾ ਜਾਰੀ ਕਰ ਦਿੱਤਾ ਹੈ। ਇਹ ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਭਾਰਤੀਆਂ ਦੇ ਲਈ ਇੱਕ ਖੁਸ਼ਖਬਰੀ ਲਿਆਉਂਦਾ ਹੈ। ਦੋਵਾਂ ਸ਼੍ਰੇਣੀਆਂ ਦੇ ਲਈ ਅੰਤਿਮ ਕਾਰਵਾਈ ਦੀ ਮਿਤੀ ਵਧਾ ਦਿੱਤੀ ਗਈ ਹੈ ਤੇ ਅਮਰੀਕੀ ਵਿਦੇਸ਼ ਵਿਭਾਗ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ। ਇਹ ਪਰਿਵਾਰ ਆਧਾਰਿਤ ਤੇ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੋਵਾਂ ਸ਼੍ਰੇਣੀਆਂ ਦੇ ਵਿੱਚ ਭਾਰਤੀ ਬਿਨੈਕਾਰਾਂ ਨੂੰ ਕੁਝ ਰਾਹਤ ਦਿੰਦਾ ਹੈ। ਪਰਿਵਾਰ ਪ੍ਰਯੋਜਿਤ ਵੀਜ਼ਾ ਦੇ ਲਈ ਭਾਰਤ ਦੇ ਲਈ ਸਾਰੀਆਂ ਤਰਜੀਹ ਸ਼੍ਰੇਣੀਆਂ ਦੇ ਵਿੱਚ ਕੋਈ ਬਦਲਾਵ ਨਹੀਂ ਹੈ, ਭਾਵ ਪ੍ਰਕਿਰਿਆ ਸਮਾਂ ਸੀਮਾ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ ਅਤੇ ਐਫ ਟੂ ਏ ਸ਼੍ਰੇਣੀ ਦੇ ਲਈ ਨਵੀਨਤਮ ਮਿਤੀ, ਜੋ ਸਥਾਨਕ ਨਿਵਾਸੀਆਂ ਦੇ ਜੀਵਨ ਸਾਥੀ ਅਤੇ ਨਾਬਾਲਗ ਬੱਚਿਆਂ ਨੂੰ ਕਵਰ ਕਰਦੀ ਹੈ, ਉਹ ਵੀ ਲਾਗੂ ਰਹਿੰਦੀ ਹੈ। ਸੰਯੁਕਤ ਰਾਜ ਅਮਰੀਕਾ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ। ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਭਾਰਤੀਆਂ ਦੇ ਲਈ ਖੁਸ਼ਖਬਰੀ ਲਿਆਉਂਦਾ ਹੈ। ਦੋਵਾਂ ਸ਼੍ਰੇਣੀਆਂ ਦੇ ਲਈ ਅੰਤਿਮ ਕਾਰਵਾਈ ਦੀ ਮਿਤੀ ਵਧਾ ਦਿੱਤੀ ਗਈ ਹੈ ਤੇ ਅਮਰੀਕੀ ਵਿਦੇਸ਼ ਵਿਭਾਗ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕਰ ਦਿੱਤਾ ਹੈ। ਇਹ ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੋਵਾਂ ਸ਼੍ਰੇਣੀਆਂ ਦੇ ਵਿੱਚ ਭਾਰਤੀ ਬਿਨੈਕਾਰਾਂ ਨੂੰ ਕੁਝ ਰਾਹਤ ਦਿੰਦਾ ਹੈ। ਪਰਿਵਾਰ ਪ੍ਰਯੋਜਿਤ ਵੀਜ਼ਾ ਦੇ ਲਈ ਭਾਰਤ ਦੇ ਲਈ ਸਾਰੀਆਂ ਤਰਜੀਹ ਸ਼੍ਰੇਣੀਆਂ ਦੇ ਵਿੱਚੋਂ ਕੋਈ ਬਦਲਾਵ ਨਹੀਂ ਹੈ, ਭਾਵ ਪ੍ਰਕਿਰਿਆ ਸਮਾਂ ਸੀਮਾ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਐਫ ਟੂ ਏ ਸ਼੍ਰੇਣੀ ਦੇ ਲਈ ਨਵੀਨਤਮ ਮਿਤੀ, ਜੋ ਸਥਾਨਕ ਨਿਵਾਸੀਆਂ ਦੇ ਜੀਵਨ ਸਾਥੀ ਅਤੇ ਨਾਬਾਲਗ ਬੱਚਿਆਂ ਨੂੰ ਕਵਰ ਕਰਦੀ ਹੈ, ਉਹ ਲਾਗੂ ਰਹਿੰਦੀ ਹੈ। ਵੀਜ਼ਾ ਬੁਲੇਟਿਨ ਦੇ ਅਨੁਸਾਰ ਐਫ ਵਨ ਅਤੇ ਐਫ ਟੂ ਬੀ ਸ਼੍ਰੇਣੀਆਂ ਕ੍ਰਮਵਾਰ ਅੱਠ ਦਸੰਬਰ ਦੋ ਹਜ਼ਾਰ ਸੋਲਾਂ ਅਤੇ ਇੱਕ ਦਸੰਬਰ ਦੋ ਹਜ਼ਾਰ ਛੱਬੀ ਤੇ ਹੀ ਰਹਿਣਗੀਆਂ। ਭਾਰਤੀ ਬਿਨੈਕਾਰਾਂ ਦੇ ਲਈ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਬਦਲਾਵ ਦੇਖਣ ਨੂੰ ਮਿਲੇ ਨੇ। ਈ ਬੀ ਵਨ ਸ਼੍ਰੇਣੀ ਦੇ ਲਈ ਅੰਤਿਮ ਕਾਰਵਾਈ ਮਿਤੀ ਇੱਕ ਮਹੀਨਾ ਅੱਗੇ ਵਧਾ ਦਿੱਤੀ ਗਈ ਹੈ, ਜਦੋਂ ਕਿ ਈ ਬੀ ਟੂ ਸ਼੍ਰੇਣੀ ਨੂੰ ਵੀ ਅੱਗੇ ਵਧਾ ਦਿੱਤਾ ਗਿਆ ਹੈ। ਈ ਬੀ ਥ੍ਰੀ ਅਤੇ ਹੋਰ ਕਰਮਚਾਰੀ ਸ਼੍ਰੇਣੀਆਂ ਦੇ ਵਿੱਚ ਵੀ ਲਗਾਤਾਰ ਇੱਕ ਮਹੀਨਾ ਅੱਗੇ ਵਧਾ ਦਿੱਤਾ ਗਿਆ ਹੈ। ਈ ਬੀ ਫੋਰ ਅਤੇ ਧਾਰਮਿਕ ਵਰਕਰ ਦੋਵਾਂ ਸ਼੍ਰੇਣੀਆਂ ਦੇ ਵਿੱਚ ਵਾਧਾ ਹੋਇਆ ਤੇ ਈ ਬੀ ਫਾਈਵ ਅਣਰਾਖਵੀਂ ਸ਼੍ਰੇਣੀ ਦੇ ਵਿੱਚ ਮਹੱਤਵਪੂਰਨ ਵਾਧਾ ਹੋਇਆ, ਜੋ ਕਿ ਭਾਰਤੀ ਨਿਵੇਸ਼ਕਾਂ ਦੇ ਲਈ ਥੋੜ੍ਹਾ ਜਿਹਾ ਸੁਧਾਰ ਦਰਸਾਉਂਦਾ ਹੈ। ਨਵੀਨਤਮ ਵੀਜ਼ਾ ਬੁਲੇਟਿਨ ਭਾਰਤੀ ਬਿਨੈਕਾਰਾਂ ਦੇ ਲਈ ਸਥਿਰ ਪਰ ਹੌਲੀ ਪ੍ਰਗਤੀ ਨੂੰ ਦਰਸਾਉਂਦਾ ਹੈ, ਖਾਸ ਕਰਕੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ। ਪਰਿਵਾਰ ਪ੍ਰਯੋਜਿਤ ਸ਼੍ਰੇਣੀਆਂ ਨੂੰ ਲੰਬੀ ਉਡੀਕ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜੀ ਹਾਂ, ਵੀਜ਼ਾ ਬੁਲੇਟਿਨ ਨੂੰ ਕਿਵੇਂ ਸਮਝਣਾ ਹੈ ਤਾਂ ਦੱਸ ਦਈਏ, ਗ੍ਰੀਨ ਕਾਰਡ ਚਾਹਵਾਨਾਂ ਦੇ ਲਈ ਵੀਜ਼ਾ ਬੁਲੇਟਿਨ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੁਲੇਟਿਨ ਦੇ ਵਿੱਚ ਦੋ ਜ਼ਰੂਰੀ ਭਾਗ ਨੇ। ਪਹਿਲਾ, ਫਾਈਲਿੰਗ ਤਾਰੀਖਾਂ। ਇਸ ਵਿੱਚ ਇਹ ਭਾਗ ਬਿਨੈਕਾਰਾਂ ਦੁਆਰਾ ਆਪਣੀ ਸਥਿਤੀ ਦੀ ਵਿਵਸਥਾ ਜਾਂ ਫਿਰ ਪ੍ਰਵਾਸੀ ਵੀਜ਼ਾ ਅਰਜ਼ੀਆਂ ਜਮ੍ਹਾਂ ਕਰਵਾਉਣ ਦੀ ਸਭ ਤੋਂ ਪਹਿਲੀ ਤਰੀਕ ਨੂੰ ਦਰਸਾਉਂਦਾ ਹੈ। ਇਹ ਬਿਨੈਕਾਰਾਂ ਨੂੰ ਆਪਣੀ ਵੀਜ਼ਾ ਸ਼੍ਰੇਣੀ ਅਤੇ ਮੂਲ ਦੇਸ਼ ਦੇ ਆਧਾਰ ਉੱਤੇ ਇਹ ਨਿਰਧਾਰਤ ਕਰਨ ਦੇ ਵਿੱਚ ਮਦਦ ਕਰਦਾ ਹੈ ਕਿ ਉਹ ਕਦੋਂ ਅਰਜ਼ੀ ਦੇ ਸਕਦੇ ਨੇ। ਦੂਸਰਾ, ਅੰਤਿਮ ਕਾਰਵਾਈ ਤਰੀਕਾਂ ਦੀ ਗੱਲ ਹੁੰਦੀ ਹੈ ਗੱਲ, ਅਤੇ ਇਹ ਤਰੀਕਾਂ ਅਰਜ਼ੀ ਪ੍ਰਵਾਨਗੀ ਦੇ ਲਈ ਉਡੀਕ ਸਮਾਂ ਦਰਸਾਉਂਦੀਆਂ ਨੇ, ਜੋ ਸਥਾਈ ਨਿਵਾਸ ਦੇ ਵੱਲ ਜਾਂਦੀਆਂ ਨੇ ਅਤੇ ਦਰਸਾਉਂਦੀਆਂ ਨੇ ਕਿ ਬਿਨੈਕਾਰ ਆਪਣੀ ਅਰਜ਼ੀਆਂ ਉੱਤੇ ਕਦੋਂ ਪ੍ਰਕਿਰਿਆ ਹੋਣ ਦੀ ਉਮੀਦ ਕਰ ਸਕਦੇ ਨੇ। ਸੰਯੁਕਤ ਰਾਜ ਅਮਰੀਕਾ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਿਹੜਾ ਜਾਰੀ ਕਰ ਦਿੱਤਾ ਹੈ। ਇਹ ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਭਾਰਤੀਆਂ ਦੇ ਲਈ ਇੱਕ ਖੁਸ਼ਖਬਰੀ ਲਿਆਉਂਦਾ ਹੈ। ਦੋਵਾਂ ਸ਼੍ਰੇਣੀਆਂ ਦੇ ਲਈ ਅੰਤਿਮ ਕਾਰਵਾਈ ਦੀ ਮਿਤੀ ਵਧਾ ਦਿੱਤੀ ਗਈ ਹੈ ਤੇ ਅਮਰੀਕੀ ਵਿਦੇਸ਼ ਵਿਭਾਗ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ। ਇਹ ਪਰਿਵਾਰ ਆਧਾਰਿਤ ਤੇ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੋਵਾਂ ਸ਼੍ਰੇਣੀਆਂ ਦੇ ਵਿੱਚ ਭਾਰਤੀ ਬਿਨੈਕਾਰਾਂ ਨੂੰ ਕੁਝ ਰਾਹਤ ਦਿੰਦਾ ਹੈ। ਪਰਿਵਾਰ ਪ੍ਰਾਯੋਜਿਤ ਵੀਜ਼ਾ ਦੇ ਲਈ ਭਾਰਤ ਦੇ ਲਈ ਸਾਰੀਆਂ ਤਰਜੀਹ ਸ਼੍ਰੇਣੀਆਂ ਦੇ ਵਿੱਚ ਕੋਈ ਬਦਲਾਵ ਨਹੀਂ ਹੈ, ਭਾਵ ਪ੍ਰਕਿਰਿਆ ਸਮਾਂ ਸੀਮਾ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ ਅਤੇ ਐਫ ਟੂ ਏ ਸ਼੍ਰੇਣੀ ਦੇ ਲਈ ਨਵੀਨਤਮ ਮਿਤੀ, ਜੋ ਸਥਾਨਕ ਨਿਵਾਸੀਆਂ ਦੇ ਜੀਵਨ ਸਾਥੀ ਅਤੇ ਨਾਬਾਲਗ ਬੱਚਿਆਂ ਨੂੰ ਕਵਰ ਕਰਦੀ ਹੈ, ਉਹ ਵੀ ਲਾਗੂ ਰਹਿੰਦੀ ਹੈ। ਸੰਯੁਕਤ ਰਾਜ ਅਮਰੀਕਾ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ। ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਭਾਰਤੀਆਂ ਦੇ ਲਈ ਖੁਸ਼ਖਬਰੀ ਲਿਆਉਂਦਾ ਹੈ। ਦੋਵਾਂ ਸ਼੍ਰੇਣੀਆਂ ਦੇ ਲਈ ਅੰਤਿਮ ਕਾਰਵਾਈ ਦੀ ਮਿਤੀ ਵਧਾ ਦਿੱਤੀ ਗਈ ਹੈ ਤੇ ਅਮਰੀਕੀ ਵਿਦੇਸ਼ ਵਿਭਾਗ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕਰ ਦਿੱਤਾ ਹੈ। ਇਹ ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੋਵਾਂ ਸ਼੍ਰੇਣੀਆਂ ਦੇ ਵਿੱਚ ਭਾਰਤੀ ਬਿਨੈਕਾਰਾਂ ਨੂੰ ਕੁਝ ਰਾਹਤ ਦਿੰਦਾ ਹੈ। ਪਰਿਵਾਰ ਪ੍ਰਾਯੋਜਿਤ ਵੀਜ਼ਾ ਦੇ ਲਈ ਭਾਰਤ ਦੇ ਲਈ ਸਾਰੀਆਂ ਤਰਜੀਹ ਸ਼੍ਰੇਣੀਆਂ ਦੇ ਵਿੱਚੋਂ ਕੋਈ ਬਦਲਾਵ ਨਹੀਂ ਹੈ, ਭਾਵ ਪ੍ਰਕਿਰਿਆ ਸਮਾਂ ਸੀਮਾ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਐਫ ਟੂ ਏ ਸ਼੍ਰੇਣੀ ਦੇ ਲਈ ਨਵੀਨਤਮ ਮਿਤੀ, ਜੋ ਸਥਾਨਕ ਨਿਵਾਸੀਆਂ ਦੇ ਜੀਵਨ ਸਾਥੀ ਅਤੇ ਨਾਬਾਲਗ ਬੱਚਿਆਂ ਨੂੰ ਕਵਰ ਕਰਦੀ ਹੈ, ਉਹ ਲਾਗੂ ਰਹਿੰਦੀ ਹੈ। ਵੀਜ਼ਾ ਬੁਲੇਟਿਨ ਦੇ ਅਨੁਸਾਰ ਐਫ ਵਨ ਅਤੇ ਐਫ ਟੂ ਬੀ ਸ਼੍ਰੇਣੀਆਂ ਕ੍ਰਮਵਾਰ ਅੱਠ ਦਸੰਬਰ ਦੋ ਹਜ਼ਾਰ ਸੋਲਾਂ ਅਤੇ ਇੱਕ ਦਸੰਬਰ ਦੋ ਹਜ਼ਾਰ ਛੱਬੀ ਤੇ ਹੀ ਰਹਿਣਗੀਆਂ। ਭਾਰਤੀ ਬਿਨੈਕਾਰਾਂ ਦੇ ਲਈ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਬਦਲਾਵ ਦੇਖਣ ਨੂੰ ਮਿਲੇ ਨੇ। ਈ ਬੀ ਵਨ ਸ਼੍ਰੇਣੀ ਦੇ ਲਈ ਅੰਤਿਮ ਕਾਰਵਾਈ ਮਿਤੀ ਇੱਕ ਮਹੀਨਾ ਅੱਗੇ ਵਧਾ ਦਿੱਤੀ ਗਈ ਹੈ, ਜਦੋਂ ਕਿ ਈ ਬੀ ਟੂ ਸ਼੍ਰੇਣੀ ਨੂੰ ਵੀ ਅੱਗੇ ਵਧਾ ਦਿੱਤਾ ਗਿਆ ਹੈ। ਈ ਬੀ ਥ੍ਰੀ ਅਤੇ ਹੋਰ ਕਰਮਚਾਰੀ ਸ਼੍ਰੇਣੀਆਂ ਦੇ ਵਿੱਚ ਵੀ ਲਗਾਤਾਰ ਇੱਕ ਮਹੀਨਾ ਅੱਗੇ ਵਧਾ ਦਿੱਤਾ ਗਿਆ ਹੈ। ਈ ਬੀ ਫੋਰ ਅਤੇ ਧਾਰਮਿਕ ਵਰਕਰ ਦੋਵਾਂ ਸ਼੍ਰੇਣੀਆਂ ਦੇ ਵਿੱਚ ਵਾਧਾ ਹੋਇਆ ਤੇ ਈ ਬੀ ਫਾਈਵ ਅਣਰਾਖਵੀਂ ਸ਼੍ਰੇਣੀ ਦੇ ਵਿੱਚ ਮਹੱਤਵਪੂਰਨ ਵਾਧਾ ਹੋਇਆ, ਜੋ ਕਿ ਭਾਰਤੀ ਨਿਵੇਸ਼ਕਾਂ ਦੇ ਲਈ ਥੋੜ੍ਹਾ ਜਿਹਾ ਸੁਧਾਰ ਦਰਸਾਉਂਦਾ ਹੈ। ਨਵੀਨਤਮ ਵੀਜ਼ਾ ਬੁਲੇਟਿਨ ਭਾਰਤੀ ਬਿਨੈਕਾਰਾਂ ਦੇ ਲਈ ਸਥਿਰ ਪਰ ਹੌਲੀ ਪ੍ਰਗਤੀ ਨੂੰ ਦਰਸਾਉਂਦਾ ਹੈ, ਖਾਸ ਕਰਕੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ। ਪਰਿਵਾਰ ਪ੍ਰਾਯੋਜਿਤ ਸ਼੍ਰੇਣੀਆਂ ਨੂੰ ਲੰਬੀ ਉਡੀਕ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜੀ ਹਾਂ, ਵੀਜ਼ਾ ਬੁਲੇਟਿਨ ਨੂੰ ਕਿਵੇਂ ਸਮਝਣਾ ਹੈ ਤਾਂ ਦੱਸ ਦਈਏ, ਗ੍ਰੀਨ ਕਾਰਡ ਚਾਹਵਾਨਾਂ ਦੇ ਲਈ ਵੀਜ਼ਾ ਬੁਲੇਟਿਨ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੁਲੇਟਿਨ ਦੇ ਵਿੱਚ ਦੋ ਜ਼ਰੂਰੀ ਭਾਗ ਨੇ। ਪਹਿਲਾ, ਫਾਈਲਿੰਗ ਤਾਰੀਖਾਂ। ਇਸ ਵਿੱਚ ਇਹ ਭਾਗ ਬਿਨੈਕਾਰਾਂ ਦੁਆਰਾ ਆਪਣੀ ਸਥਿਤੀ ਦੀ ਵਿਵਸਥਾ ਜਾਂ ਫਿਰ ਪ੍ਰਵਾਸੀ ਵੀਜ਼ਾ ਅਰਜ਼ੀਆਂ ਜਮ੍ਹਾਂ ਕਰਵਾਉਣ ਦੀ ਸਭ ਤੋਂ ਪਹਿਲੀ ਤਰੀਕ ਨੂੰ ਦਰਸਾਉਂਦਾ ਹੈ। ਇਹ ਬਿਨੈਕਾਰਾਂ ਨੂੰ ਆਪਣੀ ਵੀਜ਼ਾ ਸ਼੍ਰੇਣੀ ਅਤੇ ਮੂਲ ਦੇਸ਼ ਦੇ ਆਧਾਰ ਉੱਤੇ ਇਹ ਨਿਰਧਾਰਤ ਕਰਨ ਦੇ ਵਿੱਚ ਮਦਦ ਕਰਦਾ ਹੈ ਕਿ ਉਹ ਕਦੋਂ ਅਰਜ਼ੀ ਦੇ ਸਕਦੇ ਨੇ। ਦੂਸਰਾ, ਅੰਤਿਮ ਕਾਰਵਾਈ ਤਰੀਕਾਂ ਦੀ ਗੱਲ ਹੁੰਦੀ ਹੈ ਗੱਲ ਅਤੇ ਇਹ ਤਰੀਕਾਂ ਅਰਜ਼ੀ ਪ੍ਰਵਾਨਗੀ ਦੇ ਲਈ ਉਡੀਕ ਸਮਾਂ ਦਰਸਾਉਂਦੀਆਂ ਨੇ, ਜੋ ਸਥਾਈ ਨਿਵਾਸ ਦੇ ਵੱਲ ਜਾਂਦੀਆਂ ਨੇ ਅਤੇ ਦਰਸਾਉਂਦੀਆਂ ਨੇ ਕਿ ਬਿਨੈਕਾਰ ਆਪਣੀ ਅਰਜ਼ੀਆਂ ਉੱਤੇ ਕਦੋਂ ਪ੍ਰਕਿਰਿਆ ਹੋਣ ਦੀ ਉਮੀਦ ਕਰ ਸਕਦੇ ਨੇ। ਸੰਯੁਕਤ ਰਾਜ ਅਮਰੀਕਾ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਿਹੜਾ ਜਾਰੀ ਕਰ ਦਿੱਤਾ ਹੈ। ਇਹ ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਭਾਰਤੀਆਂ ਦੇ ਲਈ ਇੱਕ ਖੁਸ਼ਖਬਰੀ ਲਿਆਉਂਦਾ ਹੈ। ਦੋਵਾਂ ਸ਼੍ਰੇਣੀਆਂ ਦੇ ਲਈ ਅੰਤਿਮ ਕਾਰਵਾਈ ਦੀ ਮਿਤੀ ਵਧਾ ਦਿੱਤੀ ਗਈ ਹੈ ਤੇ ਅਮਰੀਕੀ ਵਿਦੇਸ਼ ਵਿਭਾਗ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ। ਇਹ ਪਰਿਵਾਰ ਆਧਾਰਿਤ ਤੇ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੋਵਾਂ ਸ਼੍ਰੇਣੀਆਂ ਦੇ ਵਿੱਚ ਭਾਰਤੀ ਬਿਨੈਕਾਰਾਂ ਨੂੰ ਕੁਝ ਰਾਹਤ ਦਿੰਦਾ ਹੈ। ਪਰਿਵਾਰ ਪ੍ਰਾਯੋਜਿਤ ਵੀਜ਼ਾ ਦੇ ਲਈ ਭਾਰਤ ਦੇ ਲਈ ਸਾਰੀਆਂ ਤਰਜੀਹ ਸ਼੍ਰੇਣੀਆਂ ਦੇ ਵਿੱਚ ਕੋਈ ਬਦਲਾਵ ਨਹੀਂ ਹੈ, ਭਾਵ ਪ੍ਰਕਿਰਿਆ ਸਮਾਂ ਸੀਮਾ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ ਅਤੇ ਐਫ ਟੂ ਏ ਸ਼੍ਰੇਣੀ ਦੇ ਲਈ ਨਵੀਨਤਮ ਮਿਤੀ, ਜੋ ਸਥਾਨਕ ਨਿਵਾਸੀਆਂ ਦੇ ਜੀਵਨ ਸਾਥੀ ਅਤੇ ਨਾਬਾਲਗ ਬੱਚਿਆਂ ਨੂੰ ਕਵਰ ਕਰਦੀ ਹੈ, ਉਹ ਵੀ ਲਾਗੂ ਰਹਿੰਦੀ ਹੈ। ਸੰਯੁਕਤ ਰਾਜ ਅਮਰੀਕਾ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕੀਤਾ ਹੈ। ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਭਾਰਤੀਆਂ ਦੇ ਲਈ ਖੁਸ਼ਖਬਰੀ ਲਿਆਉਂਦਾ ਹੈ। ਦੋਵਾਂ ਸ਼੍ਰੇਣੀਆਂ ਦੇ ਲਈ ਅੰਤਿਮ ਕਾਰਵਾਈ ਦੀ ਮਿਤੀ ਵਧਾ ਦਿੱਤੀ ਗਈ ਹੈ ਤੇ ਅਮਰੀਕੀ ਵਿਦੇਸ਼ ਵਿਭਾਗ ਨੇ ਦਸੰਬਰ ਦੋ ਹਜ਼ਾਰ ਪੱਚੀ ਦੇ ਲਈ ਆਪਣਾ ਵੀਜ਼ਾ ਬੁਲੇਟਿਨ ਜਾਰੀ ਕਰ ਦਿੱਤਾ ਹੈ। ਇਹ ਪਰਿਵਾਰ ਆਧਾਰਿਤ ਅਤੇ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੋਵਾਂ ਸ਼੍ਰੇਣੀਆਂ ਦੇ ਵਿੱਚ ਭਾਰਤੀ ਬਿਨੈਕਾਰਾਂ ਨੂੰ ਕੁਝ ਰਾਹਤ ਦਿੰਦਾ ਹੈ। ਪਰਿਵਾਰ ਪ੍ਰਾਯੋਜਿਤ ਵੀਜ਼ਾ ਦੇ ਲਈ ਭਾਰਤ ਦੇ ਲਈ ਸਾਰੀਆਂ ਤਰਜੀਹ ਸ਼੍ਰੇਣੀਆਂ ਦੇ ਵਿੱਚੋਂ ਕੋਈ ਬਦਲਾਵ ਨਹੀਂ ਹੈ, ਭਾਵ ਪ੍ਰਕਿਰਿਆ ਸਮਾਂ ਸੀਮਾ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਐਫ ਟੂ ਏ ਸ਼੍ਰੇਣੀ ਦੇ ਲਈ ਨਵੀਨਤਮ ਮਿਤੀ, ਜੋ ਸਥਾਨਕ ਨਿਵਾਸੀਆਂ ਦੇ ਜੀਵਨ ਸਾਥੀ ਅਤੇ ਨਾਬਾਲਗ ਬੱਚਿਆਂ ਨੂੰ ਕਵਰ ਕਰਦੀ ਹੈ, ਉਹ ਲਾਗੂ ਰਹਿੰਦੀ ਹੈ। ਵੀਜ਼ਾ ਬੁਲੇਟਿਨ ਦੇ ਅਨੁਸਾਰ ਐਫ ਵਨ ਅਤੇ ਐਫ ਟੂ ਬੀ ਸ਼੍ਰੇਣੀਆਂ ਕ੍ਰਮਵਾਰ ਅੱਠ ਦਸੰਬਰ ਦੋ ਹਜ਼ਾਰ ਸੋਲਾਂ ਅਤੇ ਇੱਕ ਦਸੰਬਰ ਦੋ ਹਜ਼ਾਰ ਛੱਬੀ ਤੇ ਹੀ ਰਹਿਣਗੀਆਂ। ਭਾਰਤੀ ਬਿਨੈਕਾਰਾਂ ਦੇ ਲਈ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ ਬਦਲਾਵ ਦੇਖਣ ਨੂੰ ਮਿਲੇ ਨੇ। ਈ ਬੀ ਵਨ ਸ਼੍ਰੇਣੀ ਦੇ ਲਈ ਅੰਤਿਮ ਕਾਰਵਾਈ ਮਿਤੀ ਇੱਕ ਮਹੀਨਾ ਅੱਗੇ ਵਧਾ ਦਿੱਤੀ ਗਈ ਹੈ, ਜਦੋਂ ਕਿ ਈ ਬੀ ਟੂ ਸ਼੍ਰੇਣੀ ਨੂੰ ਵੀ ਅੱਗੇ ਵਧਾ ਦਿੱਤਾ ਗਿਆ ਹੈ। ਈ ਬੀ ਥ੍ਰੀ ਅਤੇ ਹੋਰ ਕਰਮਚਾਰੀ ਸ਼੍ਰੇਣੀਆਂ ਦੇ ਵਿੱਚ ਵੀ ਲਗਾਤਾਰ ਇੱਕ ਮਹੀਨਾ ਅੱਗੇ ਵਧਾ ਦਿੱਤਾ ਗਿਆ ਹੈ। ਈ ਬੀ ਫੋਰ ਅਤੇ ਧਾਰਮਿਕ ਵਰਕਰ ਦੋਵਾਂ ਸ਼੍ਰੇਣੀਆਂ ਦੇ ਵਿੱਚ ਵਾਧਾ ਹੋਇਆ ਤੇ ਈ ਬੀ ਫਾਈਵ ਅਣਰਾਖਵੀਂ ਸ਼੍ਰੇਣੀ ਦੇ ਵਿੱਚ ਮਹੱਤਵਪੂਰਨ ਵਾਧਾ ਹੋਇਆ, ਜੋ ਕਿ ਭਾਰਤੀ ਨਿਵੇਸ਼ਕਾਂ ਦੇ ਲਈ ਥੋੜ੍ਹਾ ਜਿਹਾ ਸੁਧਾਰ ਦਰਸਾਉਂਦਾ ਹੈ। ਨਵੀਨਤਮ ਵੀਜ਼ਾ ਬੁਲੇਟਿਨ ਭਾਰਤੀ ਬਿਨੈਕਾਰਾਂ ਦੇ ਲਈ ਸਥਿਰ ਪਰ ਹੌਲੀ ਪ੍ਰਗਤੀ ਨੂੰ ਦਰਸਾਉਂਦਾ ਹੈ, ਖਾਸ ਕਰਕੇ ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਦੇ ਵਿੱਚ। ਪਰਿਵਾਰ ਪ੍ਰਾਯੋਜਿਤ ਸ਼੍ਰੇਣੀਆਂ ਨੂੰ ਲੰਬੀ ਉਡੀਕ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜੀ ਹਾਂ, ਵੀਜ਼ਾ ਬੁਲੇਟਿਨ ਨੂੰ ਕਿਵੇਂ ਸਮਝਣਾ ਹੈ ਤਾਂ ਦੱਸ ਦਈਏ, ਗ੍ਰੀਨ ਕਾਰਡ ਚਾਹਵਾਨਾਂ ਦੇ ਲਈ ਵੀਜ਼ਾ ਬੁਲੇਟਿਨ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੁਲੇਟਿਨ ਦੇ ਵਿੱਚ ਦੋ ਜ਼ਰੂਰੀ ਭਾਗ ਨੇ। ਪਹਿਲਾ, ਫਾਈਲਿੰਗ ਤਾਰੀਖਾਂ। ਇਸ ਵਿੱਚ ਇਹ ਭਾਗ ਬਿਨੈਕਾਰਾਂ ਦੁਆਰਾ ਆਪਣੀ ਸਥਿਤੀ ਦੀ ਵਿਵਸਥਾ ਜਾਂ ਫਿਰ ਪ੍ਰਵਾਸੀ ਵੀਜ਼ਾ ਅਰਜ਼ੀਆਂ ਜਮ੍ਹਾਂ ਕਰਵਾਉਣ ਦੀ ਸਭ ਤੋਂ ਪਹਿਲੀ ਤਰੀਕ ਨੂੰ ਦਰਸਾਉਂਦਾ ਹੈ। ਇਹ ਬਿਨੈਕਾਰਾਂ ਨੂੰ ਆਪਣੀ ਵੀਜ਼ਾ ਸ਼੍ਰੇਣੀ ਅਤੇ ਮੂਲ ਦੇਸ਼ ਦੇ ਆਧਾਰ ਉੱਤੇ ਇਹ ਨਿਰਧਾਰਤ ਕਰਨ ਦੇ ਵਿੱਚ ਮਦਦ ਕਰਦਾ ਹੈ ਕਿ ਉਹ ਕਦੋਂ ਅਰਜ਼ੀ ਦੇ ਸਕਦੇ ਨੇ। ਦੂਸਰਾ, ਅੰਤਿਮ ਕਾਰਵਾਈ ਤਰੀਕਾਂ ਦੀ ਗੱਲ ਹੁੰਦੀ ਹੈ ਗੱਲ ਅਤੇ ਇਹ ਤਰੀਕਾਂ ਅਰਜ਼ੀ ਪ੍ਰਵਾਨਗੀ ਦੇ ਲਈ ਉਡੀਕ ਸਮਾਂ ਦਰਸਾਉਂਦੀਆਂ ਨੇ, ਜੋ ਸਥਾਈ ਨਿਵਾਸ ਦੇ ਵੱਲ ਜਾਂਦੀਆਂ ਨੇ ਅਤੇ ਦਰਸਾਉਂਦੀਆਂ ਨੇ ਕਿ ਬਿਨੈਕਾਰ ਆਪਣੀ ਅਰਜ਼ੀਆਂ ਉੱਤੇ ਕਦੋਂ ਪ੍ਰਕਿਰਿਆ ਹੋਣ ਦੀ ਉਮੀਦ ਕਰ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।